ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਕਾਰ ਮਾਸੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਜੋਬਨ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ। ਤਿੰਨੇ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਪਰ ਜੋ ਵੀ ਆ ਆਪਣਾ ਇੱਥੋਂ ਹੀ ਵੇਚ ਚਾ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਵੀਰ ਜੀ ਜੋਬਨਪ੍ਰੀਤ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਠੀਕ ਆ।
ਹਾਂਜੀ ਹਾਂਜੀ। ਫੋਨ ਨੰਬਰ ਇਕਿਆਸੀ ਨੌ ਪੰਜਾਹ ਵੀਹ ਅੱਠ ਇਕਵੰਜਾ।
ਠੀਕ ਆ, ਕਰੀਏ ਸ਼ੁਰੂ ਫਿਰ?
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਫਿਰ ਆਹੀ ਜਰਸੀ ਵਿਖਾ ਦਈਏ।
ਹਾਂਜੀ, ਜਰਸੀ ਵਿਖਾ ਦਿਓ।
ਠੀਕ ਆ, ਅੱਜ ਚੰਗੇ ਸ਼ਿੰਗਾਰ ਕੀਤੇ ਜੀ ਇਹਨਾਂ ਦੇ, ਹਾਰ ਹੂਰ ਪਾ ਕੇ ਤੇ
ਅਹ ਵੀਰ, ਸ਼ਿੰਗਾਰ ਵਾਲੀ ਜਿਹੜੀ ਚੀਜ਼ ਹੋਏ ਉੱਤੇ ਕੀਤਾ ਜਾਂਦਾ।
ਟਿੱਕੇ ਵੀ ਲਾਏ ਜੇ ਉੱਤੇ ਮੱਥੇ ਤੇ।
ਹਾਂਜੀ ਹਾਂਜੀ। ਇਹ ਵੀਰ ਜੀ ਰਾਤੀ ਸ਼ਾਮੀ ਸੂਈ ਹੈ ਵੱਛੀ।
ਠੀਕ। ਅੱਛਾ, ਬੱਚਾ ਇਹਦਾ?
ਹਾਂਜੀ ਹਾਂਜੀ। ਬੱਚਾ ਆ ਜਿਹਦਾ ਬੱਚਾ ਬੱਚਾ ਦਿੱਤਾ ਨੇ।
ਅੱਛਾ, ਹਾਂ ਅੱਛਾ ਜੀ। ਤੇ ਕਿੰਨੀਆਂ ਚਵਾਈਆਂ ਕਰਤੀਆਂ ਇਹਦੀਆਂ?
ਚਵਾਈਆਂ ਇਹਦੀਆਂ ਵੀਰ ਜੀ ਦੋ ਹੀ ਹੋਈਆਂ ਜੀ।
ਅੱਛਾ, ਦੋ ਹੀ ਕੀਤੀਆਂ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਆ ਇਹ?
ਦੁੱਧ ਵੱਛੀ ਜਿੰਨਾ ਕੋ ਲਈ ਉਹ ਤਾਂ ਕਹਿੰਦੇ ਆਪਾਂ ਪਹਿਲੇ ਸੂਏ ਥੱਲੋਂ ਚੌਦਾਂ ਪੰਦਰਾਂ ਕਿਲੋ ਚੋਇਆ। ਬਾਕੀ ਆਪਣੀ ਵੀਰ ਜੀ ਤੇ ਤੁਹਾਨੂੰ ਪਤਾ ਸੂਈ ਹੈ ਤਾਜੀ, ਧਾਰ ਧਾਰ ਦੀ ਗਰੰਟੀ ਕਿ ਨਹੀਂ, ਬਾਕੀ ਤੇ ਕਿਸੇ ਦੀ ਸੇਵਾ ਤੇ ਡਿਪੈਂਡ ਆ, ਹਫ਼ਤੇ ਬਾਅਦ ਹੀ ਦੁੱਧ ਤੇ ਡੰਗਰ ਚੜਦਾ, ਬਾਕੀ ਲੱਭ ਹੀ ਜਾਂਦਾ ਜਿਹਨੇ ਦੁੱਧ ਲੈਣਾ।
ਹਾਂਜੀ। ਕਿੰਨਾ ਕੁ ਉਤਰਾ ਕੱਢੀ ਜਾਊਗੀ ਦੁੱਧ?
ਦੁੱਧ ਰਮਾਨ ਨਾਲ ਵੱਛੀ ਅਠਾਰਾਂ ਉੱਨੀ ਕਿਲੋ ਦਊਗੀ ਵੱਛੀ।
ਅੱਛਾ।
ਹਾਂਜੀ, ਜਾਂ ਜਾਂ ਥਣ ਲੇਵਾ ਲੱਗਾ।
ਆ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ, ਚੰਗੇ ਗੈਪ ਤੇ ਥਣ ਆ। ਤੇ ਬਾਕੀ ਚਲੋ ਥੱਲਿਓਂ ਵੀ ਜਿੰਨੀ ਬਣੀ ਆ ਸਫਾਈ 'ਚ ਬਣੀ। ਤੋਰ ਦੋ ਫਿਰ ਇੱਕ ਵਾਰੀ। ਬਾਕੀ ਇਹਦੇ ਲੱਪੇ ਲੁੱਪੇ 'ਚ ਵੀ ਆ। ਇੱਕ ਗਾਂ ਜਿਹੜੀ ਹੋਰ ਆ ਗਈ ਆ।
ਕੰਧ ਵਾਲੇ
ਆਇਆ ਵੀ ਇੱਧਰ ਲੈ ਆਓ ਜੀ।
ਪਿਓਰ ਜਰਸੀ ਹੈ ਭਾਈ, ਪੰਜਾਬ ਵਾਲੀ ਵੇਖ ਲਓ। ਥਣ ਲੇਵਾ ਵੇਖੋ ਵੱਛੀ ਨੂੰ ਲੱਗਾ।
ਬਾਕੀ ਇਹ ਆ ਵੀ ਚਲੋ ਥੱਲਿਓਂ ਜਿੰਨੀ ਵੀ ਬਣੀ ਆ ਸਫਾਈ 'ਚ ਬਣੀ ਆ।
ਕਿੰਨਾ ਰੱਖੀਏ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਵੀਰ ਜੀ ਮੁੱਲ ਜਿੱਦਾਂ ਬਾਜ਼ਾਰ ਚੱਲਦਾ, ਇਹੋ ਜਿਹੀ ਵੱਛੀ ਤੁਹਾਨੂੰ ਪਤਾ ਸੱਤਰ ਅੱਸੀ ਮੰਗੀ ਜਾਂਦੇ ਆ।
ਹਾਂਜੀ
ਬਾਕੀ ਇੰਨਾ ਚਿਰ ਤੁਹਾਨੂੰ ਆਪਣੀ ਵੀਡੀਓ ਬਣਾਉਂਦਿਆਂ ਹੋ ਗਿਆ, ਤੁਹਾਨੂੰ ਪਤਾ ਆਪਣਾ ਮੁੱਲ ਜਾਇਜ਼ ਹੀ ਹੁੰਦਾ।
ਹਾਂਜੀ।
ਮੁੱਲ ਵੀਰ ਜੀ ਇਹਦਾ ਸੱਠ ਪੈਂਹਠ ਕਰਾ ਲਓ, ਵੱਛੀ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪਚਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ, ਪੰਜ ਹਜ਼ਾਰ ਛੋਟ ਕਰ ਦਾਂਗੇ, ਪੰਜਾਹ ਦੀ ਦੇ ਦਾਂਗੇ, ਉਹ 'ਚੋਂ ਦੋ ਛੋਟ ਕਰ ਦਾਂਗੇ ਜੇ ਦੂਰੋਂ ਆਏਗਾ।
ਬਾਕੀ ਕਰਨੀ ਮੌਕੇ ਤੇ ਛੋਟ ਛਾਟ? ਅੱਛਾ ਅੱਛਾ, ਅੜਤਾਲੀ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ।
ਅੜਤਾਲੀ ਹਜ਼ਾਰ ਦੀ ਹਾਂ ਨਹੀਂ ਹੋਣੀ ਵਿੱਚ।
ਬਾਕੀ ਚਲੋ ਕੋਈ ਵੀਰ ਫੋਨ ਲਾਵੇ, ਮਾਨਤਾ ਨਾਲ ਮੌਕੇ ਤੇ ਹੋ ਹੀ ਜਾਊਗਾ। ਠੀਕ ਹੈ ਜੀ।
ਆਹ ਵੀਰ ਜੀ ਹੁਣੇ ਆਈ ਹੋਇਆ ਤੁਹਾਡੇ ਸਾਹਮਣੇ, ਹਜੇ ਲਾਈ ਗੱਡੀ,
ਹਾਂ ਜੇ ਵਿਖਾਈ ਦਈ ਹੈ ਜੇ, ਹੁਣੇ ਹੀ ਆਈ ਹੈ। ਮਗਰ ਕੀ ਇਹਦੇ ਜੀ?
ਮਗਰ ਵੱਛੀ ਹੈ।
ਮਗਰ ਵੱਛੀ ਆ।
ਹਾਂਜੀ ਹਾਂਜੀ।
ਠੀਕ ਹੈ। ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਦੱਸ ਦਈਏ ਇਹਦੇ ਬਾਰੇ ਫਿਰ।
ਇਹ ਵੀਰ ਜੀ ਸੂਈ ਨੂੰ ਅੱਜ ਪੰਜ ਛੇ ਦਿਨ ਹੋ ਗਏ, ਜਾਣੀ ਕਿ ਬੌਲਾ ਇਹਦੇ ਥੱਲੇ ਕੋਈ ਤੇਰਾਂ ਚੌਦਾਂ ਕਿਲੋ ਹੋਊਗਾ।
ਅੱਛਾ, ਤੇ ਕਿੰਨਾ ਕਰ
ਹਾਂਜੀ, ਹੁਣੇ ਲਾਈ ਹੈ ਜੇ ਤੁਹਾਡੇ ਸਾਹਮਣੇ। ਤੇ ਮੁੱਲ ਇਹ ਖੋਲ ਕੇ ਵਿਖਾਈ ਦੁੱਧ ਰਮਾਨ ਨਾਲ ਵੀਹ ਕਿਲੋ ਦਊਗੀ ਵੱਛੀ।
ਕਿੰਨਾ ਕਰੀ ਜਾਊਗੀ ਇਹ ਦੁੱਧ? ਅੱਛਾ, ਬਾਕੀ ਅਜੇ ਭੁੱਲਾਂ ਭੁੱਲਾਂ ਵੀ ਹੈਗੀਆਂ ਕੁਛ ਹਵਾਨੇ ਤੇ।
ਹਾਂਜੀ ਹਾਂਜੀ, ਅਜੇ ਭਾਲ ਵੀ ਹੈਗੀ ਆ।
ਬਾਕੀ ਤੁਸੀਂ ਆਪਣੀ ਸਮਝਣਾ ਵੇਖਣਾ ਕਿੰਨਾ ਕੁ ਦੁੱਧ ਕਰੀ ਜਾਓਗੇ ਜੀ, ਹੁਣੇ ਆਈ ਹੈ ਹਲੇ। ਲੈ ਜਾਓ, ਤੋਰ ਦੋ ਸਿੱਧੀ, ਲੈ ਜਾਓ ਇੱਕ। ਡਰਦੀ ਡਰਦੀ ਜੀ ਆ। ਲੈ ਜਾਓ ਜੀ। ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ ਆਪਾਂ?
ਵੀਰ ਜੀ ਮੁੱਲ ਨਾ ਆਪਣੇ ਕੋ, ਚਲੋ ਵੀਡੀਓ ਲੇਟ ਬਣਾਈ, ਥੋੜੇ ਜਿਹੇ ਗਾਹਕ ਆਏ ਬਾਹਰ ਦੇ।
ਹਾਂਜੀ
ਹਾਂਜੀ, ਗਾਵਾਂ ਵੇਚਦੇ ਰਹੇ ਆ, ਇਸ ਕਰਕੇ ਚਲੋ ਥੋੜੀ ਜਿਹੀ ਤੇਜ਼ੀ ਜਿੱਦਾਂ ਮਰਜ਼ੀ ਵਿਕੀ ਜਾਂਦਾ ਮਾਲ।
ਹਾਂਜੀ।
ਇਹੋ ਜਿਹੀ ਵੱਛੀ ਦਾ ਸੱਤਰ ਪਝੱਤਰ ਕਰਦੇ ਆ, ਮੁੱਲ ਇਹਦਾ ਸੱਠ ਪੈਂਹਠ ਕਰਾ ਲਓ, ਪਚਵੰਜਾ ਹਜ਼ਾਰ ਚੋਂ ਦੋ ਛੋਟ ਕਰਾਂਗੇ, ਤਰਵੰਜਾ ਦੀ।
ਅੱਛਾ, ਤਰਵੰਜਾ ਹਜ਼ਾਰ ਦੀ।
ਤਰਵੰਜਾ ਹਜ਼ਾਰ ਦੀ ਹਾਂ ਨਾ ਕਰ ਦਾਂਗੇ, ਜੇ ਕੋਈ ਦੂਰੋਂ ਆਏਗਾ ਉਹਦਾ ਮਾਨਤਾਨ ਕਰ ਦਾਂਗੇ, ਠੀਕ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਦੁੱਧ ਵੀਹ ਕਿਲੋ ਰਮਾਨ ਨਾਲ ਦਊ ਵੱਛੀ। ਵੱਛੀ ਵਿਖਾਓ ਮਗਰ ਜਿਹੜੀ ਵੱਛੀ ਹੈ ਜੀ ਇੱਕ ਵਾਰੀ।
ਮਗਰ ਵੱਛੀ ਚੰਗੀ ਆ ਉਤਰਾਂ, ਸੋਹਣੀ ਵੱਛੀ।
ਹਾਂਜੀ, ਰਮਾਡਾ ਦੀ ਵੱਛੀ ਹੈ ਮਗਰ।
ਠੀਕ ਆ। ਹੁਣ ਬਾਹਰ ਵੀ ਦੋ ਗਾਵਾਂ ਬੱਝੀਆਂ ਵੀ ਵਿਖਾ ਦਈਏ।
ਹਾਂਜੀ,
ਆ ਚਿੱਟੀ ਬਾਰੇ ਦੱਸ ਦਈਏ ਵੀਰ ਜੀ ਫਿਰ।
ਇਹ ਵੀਰ ਜੀ ਸੂਈ ਨੂੰ ਅੱਜ ਹਫਤਾ ਹੋ ਗਿਆ, ਇਹਦੇ ਥੱਲੇ ਦੁੱਧ ਹੁਣ ਜਿਹੜਾ ਕੰਡੇ ਵਾਲਾ ਉਹ ਅਠਾਰਾਂ ਕਿਲੋ ਹੋਏਗਾ, ਕੋਈ ਸੋਲਾਂ ਲਾਏ।
ਅੱਛਾ, ਤੇ ਕਿੰਨਾ ਕਰੀ ਜਾਊਗੀ?
ਹਾਂਜੀ ਹਾਂਜੀ, ਅਠਾਰਾਂ ਕਿਲੋ ਚੋ ਕੇ ਲੈ ਜੇ ਕੋਈ ਘਰੋਂ ਮੇਰੇ, ਦੁੱਧ ਵੱਛੀ ਰਮਾਨ ਨਾਲ ਬਾਈ ਤੇਈ ਕਿਲੋ ਦਊਗੀ।
ਵੀਹ ਬਾਹਰ ਹੀ ਜਿਹੜਾ ਇਹ ਵੀ ਕਹਿੰਦੇ ਚੱਲੀ ਜਾਊਗੀ।
ਹਾਂਜੀ ਹਾਂਜੀ,
ਬਾਕੀ ਸੋਹਣੇ ਰੰਗ ਰੂਪ ਦੀ ਆ।
ਇੱਧਰ ਤੋਰ ਜਿਹਦੇ ਚੜਾਈਏ।
ਨਹੀਂ, ਬਾਕੀ ਥੱਲਿਓਂ ਦੇਖ ਸਕਦੇ ਜੇ ਇੱਕ ਵਾਰੀ। ਆਜੋ ਲੈ ਆਓ ਜੀ।
ਹੁਣ ਸੋਲਾਂ ਲੀਟਰ ਜਿਹੜਾ ਕਹਿੰਦੇ ਵੀ ਮੌਕੇ ਤੇ ਹੈਗਾ, ਜਿਹੜਾ ਤੁਸੀਂ ਆਪਣਾ
ਵੀਰ ਜੀ ਹੋਏਗਾ ਅਠਾਰਾਂ ਹੀ, ਪਰ ਆਪਾਂ ਸੋਲਾਂ ਦੱਸਾਂਗੇ। ਹਾਂਜੀ, ਆਹ ਵੱਛੀ ਵਿਖਾਓ ਮਗਰ ਜਿਹੜੀ ਦਿੱਤੀ ਗਾਂ।
ਕੋਈ ਵੀਰ ਆਪਣਾ ਦੋ ਟਾਈਮ ਚੋ ਕੇ ਲੈ ਜਾ। ਮਗਰ ਵੀ ਵੱਛੀ ਇਹਦੇ ਸੋਹਣੀ ਆ ਤੇ ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ।
ਹਾਂਜੀ,
ਵੱਛੀ ਵੀ ਦਿਖਾਈ ਦੀ ਇਹਦੀ ਇੱਕ ਵਾਰੀ। ਆਹ ਵੱਛੀ ਜੇ ਜਿਹੜੀ ਇਹਦੇ ਮਗਰ। ਤੇ ਇਹਦਾ ਕਿੰਨਾ ਫਿਰ ਰੱਖੀਏ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ ਭਾਵੇਂ ਸੱਤਰ ਪਝੱਤਰ ਜੋ ਮਰਜ਼ੀ ਕਰ ਲਓ, ਵੱਛੀ ਅਠਾਹਠ ਹਜ਼ਾਰ ਦੀ ਦੇ ਦਾਂਗੇ।
ਅੱਛਾ, ਅਠਾਹਠ ਹਜ਼ਾਰ ਦੀ।
ਹਾਂਜੀ, ਜੇ ਕੋਈ ਦੂਰੋਂ ਆਏਗਾ ਤਿੰਨ ਛੱਡ ਦਾਂਗੇ, ਪੈਂਹਠ ਦੀ ਵੱਛੀ ਦੇ ਦਾਂਗੇ। ਹਾਂ ਨਾ।
ਅੱਛਾ, ਠੀਕ ਹੈ।
ਹਾਂਜੀ, ਬਾਕੀ ਜੇ ਕਿਸੇ ਨੇ ਵੱਛੀ ਦੇਣੀ ਹੋਏ ਭਾਵੇਂ ਪੰਜ ਹਜ਼ਾਰ ਦੀ ਵੱਛੀ ਰੱਖ ਲਾਂਗੇ ਆਪਾਂ।
ਅੱਛਾ, ਪੰਜ ਹਜ਼ਾਰ ਦੀ ਵੱਛੀ ਰੱਖਦੇ ਜੀ।
ਹਾਂਜੀ ਹਾਂਜੀ, ਵੱਛੀ ਵਿਖਾਓ ਮਗਰ ਜਿਹੜੀ ਦਿੱਤੀ ਗਾਂ।
ਵੱਛੀ ਜਿਹੜੀ ਕਾਫੀ ਖੂਬਸੂਰਤ ਹੈ ਉਤਨਾ ਇਹਦੇ ਮਗਰ, ਚੰਗੀ ਵੱਛੀ ਹੈ, ਗਾਂ ਰੱਖਣ ਵਾਲੀ ਹੈ, ਚੰਗੇ ਟੀਕੇ ਦੀ ਵੱਛੀ ਆ ਜਿਹੜੀ ਇਹ। ਤੇ ਹੁਣ ਇੱਕ ਹੋਰ ਤੁਹਾਨੂੰ ਦਿਖਾਉਣੀ ਆ ਵੀ ਤਾਜੀ ਸੂਈ ਹੈ, ਇਹਦੇ ਮਗਰ ਬੱਚਾ ਕੀ ਜੇ?
ਇਹਦੇ ਮਗਰ ਹੀ ਵੱਛੀ ਭਾਜੀ।
ਇਹਦੇ ਮਗਰ ਵੀ ਵੱਛੀ, ਅੱਜ ਇੱਕੋ ਮਗਰ ਹੀ ਵੱਛਾ, ਬਾਕੀ ਸਾਰੀਆਂ ਮਗਰ ਹੀ ਵੱਛੀਆਂ ਵਾ।
ਹਾਂਜੀ, ਇਹਦੇ ਮਗਰ ਹੀ ਵੱਛੀ ਹੈ। ਇਹ ਕੱਲ ਰਾਤ ਸੂਈ ਹੈ।
ਠੀਕ ਹੈ, ਇਹ ਵੀ ਵੱਛੀ ਚੰਗੀ ਆ ਉਤਰਾ, ਇਹਦਾ ਤੇ ਸੂਆ ਪਹਿਲਾਂ ਹੀ ਜਾਪਦਾ ਜੀ।
ਹਾਂਜੀ ਹਾਂਜੀ, ਇਹ ਚਾਰ ਦੰਦ ਦਾ ਮੂੰਹ ਦੀ।
ਠੀਕ ਹੈ,
ਹਾਂਜੀ, ਝੁੰਗੀ ਚ ਵੇਖ ਲਓ ਪਿਓਰ।
ਨਿੱਕੇ ਨਿੱਕੇ ਜਿਹੇ ਸਿੰਗ ਇਹਦੇ ਹੈਗੇ ਆ,
ਚੱਲ ਚੱਲ।
ਤੁਰ ਪਾਂਗਾ, ਚੱਲ ਜਾ ਚੱਲ ਜਾ ਚੱਲ ਜਾ ਗਾਂ।
ਥੋੜਾ ਜਿਹਾ ਝੱਬੂ ਦਾ ਕਰਦੀ ਆ। ਲੈ ਜਾਓ ਵੀਰ ਜੀ। ਬਾਕੀ ਥਣ ਇਹਦਾ ਪ੍ਰੋਪਰ ਹੱਥ 'ਚ ਆਉਣ ਵਾਲਾ ਆ।
ਹੈਲੋ ਹੈਲੋ ਹੈਲੋ, ਕਦੋਂ ਕੁ ਆਉਣਾ ਈ? ਨਹੀਂ ਉਦਾਂ ਮੈਂ
ਆਹ ਦੇਖ ਸਕਦੇ ਜੇ ਥਣ ਇਹਦੇ।
ਬਹੁਤ ਠੰਡੀਆਂ ਧੀਰੀਆਂ ਸਾਰੀਆਂ, ਇਦਾਂ ਹੀ ਕੋਈ ਰੱਸੀ ਪਾਉਣ ਦੀ ਨਹੀਂ ਲੋੜ।
ਅੱਛਾ ਚੱਲ।
ਠੀਕ ਹੈ, ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹਾਂਜੀ, ਦੁੱਧ ਪੰਦਰਾਂ ਸੋਲਾਂ ਕਿਲੋ ਦਊਗੀ, ਹੁਣ ਹੀ ਵੱਛੀ ਥੱਲੇ ਦਸ ਗਿਆਰਾਂ ਕਿਲੋ ਬੌਲਾ ਹੋਣਾ ਵਾ।
ਨਹੀਂ, ਉਦਾਂ ਹੀ
ਠੀਕ ਹੈ,
ਕੋਈ ਗੱਲ ਨਹੀਂ, ਉਦਾਂ ਹੀ ਮੈਂ
ਹਾਂਜੀ, ਇਹਦਾ ਮੁੱਲ ਵੀਰ ਜੀ ਭਾਵੇਂ ਪੰਜਾਹ ਪਚਵੰਜਾ
ਤੇ ਇਹਦਾ ਮੁੱਲ ਫਿਰ?
ਨਹੀਂ, ਗੱਲ ਕੋਈ ਨਹੀਂ।
ਕਰਾ ਲਓ, ਪੰਤਾਲੀ ਦੀ ਦੇ ਦਾਂਗੇ ਵੱਛੀ।
ਅੱਛਾ, ਪੰਤਾਲੀ ਹਜ਼ਾਰ ਦੀ।
ਹਾਂਜੀ, ਤਿੰਨ ਹਜ਼ਾਰ ਛੋਟ ਕਰਾਂਗੇ, ਬਤਾਲੀ ਦੀ ਦਾਂਗੇ।
ਕਰਨੀ ਵਿੱਚੋਂ ਛੋਟ ਛਾਟ ਹੋਰ? ਅੱਛਾ, ਬਤਾਲੀ ਹਜ਼ਾਰ ਦੀ।
ਹਾਂਜੀ, ਜੇ ਕੋਈ ਦੂਰੋਂ ਆਏਗਾ ਫਿਰ ਚਾਲੀ ਦੀ ਹੋ ਜਾਏਗੀ।
ਠੀਕ ਹੈ,
ਹਾਂ ਨਾ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ।
ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਖੜੇ ਹੈ ਨਾ।
ਹਾਂਜੀ ਹਾਂਜੀ ਵੀਰ ਜੀ, ਹੁਣ ਸਾਰੀਆਂ ਸੂਈਆਂ ਨੇ, ਇਹ ਕਿਹੜੀ ਵੀ ਸੂਣ ਵਾਲੀਆਂ, ਸਾਰੀਆਂ ਚੋ ਕੇ ਲੈ ਜੇ ਮੇਰਾ ਵੀਰ ਕਿ ਨਹੀਂ।
ਸਾਰੀਆਂ ਸੂਈਆਂ ਵਾ, ਗੱਭਣ ਕੋਈ ਵੀ ਨਹੀਂ ਹੈ। ਚੋ ਕੇ ਆਪਣੀ ਚਵਾਈ ਕਰਕੇ ਖੜੋ ਜੀ।
ਹਾਂਜੀ ਹਾਂਜੀ, ਆਹ ਇੱਕ ਵਾਰੀ ਵੱਛੀ ਖੋਲ ਕੇ ਵਿਖਾਓ, ਬਾਵੇ ਵਿਖਾ ਵੱਛੀ ਇੱਕ ਵਾਰੀ।
ਥੋੜੀ ਥੱਲੇ ਹੋ ਕੇ ਬਣਾਈ। ਲੰਮੀ ਤੋਰ ਲੰਮੀ।
ਬਾਕੀ ਜਿੱਡੀਆਂ ਕਿ ਜਰਸੀਆਂ ਹੁੰਦੀਆਂ ਵਾ, ਓਡੀ ਕਿ ਜਰਸੀ ਹੈ ਵੀ।
ਜਾ ਜਾ, ਹੋਇਆ ਨਹੀਂ ਹੁੰਦਾ, ਡਰੀ ਜਾਂਦੀ।
ਆ ਜਾਓ, ਲੈ ਆਓ ਜੀ।
ਬਾਕੀ ਥਣ ਚੰਗੇ ਗੈਪ ਤੇ ਆ। ਬਾਕੀ ਇਹ ਆ ਵੀ ਤਸੱਲੀ ਤੁਸੀਂ ਆਪਣੀ ਆਪ ਕਰਕੇ ਖੜਨੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਹੀ ਪਸ਼ੂ ਖਰੀਦੋ ਜੀ।